ਸਭ ਤੋਂ ਪਹਿਲਾਂ Punjabi Guru Upay ਚੈਨਲ ਤੇ ਆਈ ਸਭ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਧੰਨ ਗੁਰੂ ਨਾਨਕ ਜੀ ਅੱਗੇ ਅਰਦਾਸ ਕਰਦਾ ਹਾਂ ਕਿ ਜਿੰਨੀ ਵੀ ਸੰਗਤ ਇਸ ਵੀਡੀਓ ਤੇ ਪਹੁੰਚੀ ਹੈ ਅਤੇ ਇਸ ਵੀਡੀਓ ਨੂੰ ਦੇਖ ਰਹੀ ਹੈ, ਉਹਨਾਂ ਦੇ ਘਰੇ ਤੰਦਰੁਸਤੀ ਬਖਸ਼ਣਾ ਜੀ ਅਤੇ ਭਿਆਨਕ ਬਿਮਾਰੀਆਂ ਤੋਂ ਦੂਰ ਰੱਖਣਾ ਜੀ। ਸੰਗਤ ਜੀ, ਆਖਰਕਾਰ ਉਹ ਵੇਲਾ ਆ ਹੀ ਗਿਆ ਹੈ ਜਿਸ ਦਾ ਜ਼ਿਕਰ ਸਾਡੇ ਇਤਿਹਾਸ ਵਿੱਚ ਮਿਲਦਾ ਹੈ ਜੀ। ਸਾਡੇ ਗੁਰੂ ਸਾਹਿਬਾਨਾਂ ਦੀਆਂ ਸੌ ਸਾਲ ਪੁਰਾਣੀਆਂ ਸਾਖੀਆਂ ਵਿੱਚ, ਜਿਨ੍ਹਾਂ ਵਿੱਚ ਖਾਲਸੇ ਰਾਜ ਦਾ ਜ਼ਿਕਰ ਕੀਤਾ ਗਿਆ ਸੀ, ਉਹ ਵੇਲਾ ਹੁਣ ਆ ਗਿਆ ਹੈ ਜੀ। ਹਾਲਾਂਕਿ ਸੰਗਤ ਜੀ, ਸਾਖੀਆਂ ਵਿੱਚ ਭਾਰਤ ਪਾਕਿਸਤਾਨ ਦੇ ਭਿਆਨਕ ਯੁੱਧ ਦਾ ਕਿਤੇ ਵੀ ਜ਼ਿਕਰ ਨਹੀਂ ਹੈਗਾ, ਪਰ ਅਜਿਹੇ ਸੰਤ ਮਹਾਂਪੁਰਸ਼ ਹਨ ਜੋ ਇਸ ਜੰਗ ਨੂੰ, ਜੋ ਕਿ ਜਲਦ ਹੀ ਹੋਣ ਵਾਲੀ ਹੈ, ਦਾ ਦਾਅਵਾ ਕਰਦੇ ਹਨ ਜੀ ਕਿ ਖਾਲਸਾ ਰਾਜ ਬਹੁਤ ਜਲਦ ਆਉਣ ਵਾਲਾ ਹੈ। ਤਾਂ ਸੰਗਤ ਜੀ, ਆਪਾਂ ਸਾਰੇ ਰਲ ਕੇ ਸਮੁੱਚੀ ਦੁਨੀਆ ਲਈ, ਜੀਵ ਜੰਤੂਆਂ ਲਈ ਅਤੇ ਪੇੜ ਪੌਦਿਆਂ ਲਈ ਕੀ ਕਰ ਸਕਦੇ ਹਾਂ, ਉਸ ਬਾਰੇ ਅੱਜ ਇਸ ਵੀਡੀਓ ਵਿੱਚ ਚਰਚਾ ਕਰਾਂਗੇ ਜੀ। ਸੰਗਤ ਜੀ, ਜੰਗ ਹਮੇਸ਼ਾ ਇੱਕ ਪਾਸੇ ਰਾਜ ਸਥਾਪਿਤ ਕਰਦੀ ਹੈ ਅਤੇ ਦੂਜੇ ਪਾਸੇ ਹਮੇਸ਼ਾ ਹੀ ਤਬਾਹੀ ਦੇ ਨਿਸ਼ਾਨ ਛੱਡ ਜਾਂਦੀ ਹੈ ਜੀ। ਸਾਡੇ ਭਾਰਤ ਵਿੱਚ ਸਿੱਖ ਧਰਮ ਤੋਂ ਇਲਾਵਾ ਹੋਰ ਵੀ ਕਈ ਧਰਮ ਹਨ, ਜਿਨ੍ਹਾਂ ਧਰਮਾਂ ਵਿੱਚ ਕਾਫੀ ਮਹਾਂਪੁਰਸ਼ ਅੱਗੇ ਆਏ ਹਨ ਜੀ। ਇੱਕ ਗੱਲ ਸਾਰੇ ਧਰਮਾਂ ਦੀ ਸਾਂਝੀ ਸਾਬਿਤ ਹੋ ਰਹੀ ਹੈ ਕਿ ਸਾਰੇ ਦੋ ਹਜ਼ਾਰ ਪੱਚੀ ਵਿੱਚ ਖਾਸ ਕਰਕੇ ਮਈ ਅਤੇ ਜੂਨ ਵਿੱਚ ਮਾੜੇ ਸਮੇਂ ਨੂੰ ਪੁਆਇੰਟ ਕਰ ਰਹੇ ਹਨ। ਸੰਗਤ ਜੀ, ਤੁਹਾਨੂੰ ਇਸ ਗੱਲ ਦਾ ਵੀ ਪਤਾ ਹੋਵੇਗਾ ਕਿ ਜਿਨ੍ਹਾਂ ਪਿੰਡਾਂ ਵਿੱਚ ਖੂਹ ਬਣੇ ਹੋਏ ਹਨ, ਉੱਥੋਂ ਦੇ ਮਹਾਂਪੁਰਖਾਂ ਨੇ ਖੂਹਾਂ ਨੂੰ ਖਾਲੀ ਕਰਵਾਉਣ ਦੇ ਹੁਕਮ ਦਿੱਤੇ ਹਨ ਅਤੇ ਸੰਤ ਮਹਾਂਪੁਰਖ ਜੀ ਕਹਿੰਦੇ ਹਨ ਕਿ ਜੰਗ ਇੰਨੀ ਭਿਆਨਕ ਹੋਵੇਗੀ ਕਿ ਲੋਕ ਪਾਣੀ ਨੂੰ ਵੀ ਤਰਸ ਜਾਣਗੇ। ਇਸ ਲਈ ਸੰਗਤ ਜੀ, ਅੱਜ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਵੀ ਦੱਸਾਂਗੇ ਜੋ ਕਿ ਸਾਡੇ ਸੰਤਾਂ ਨੇ ਸੰਗਤਾਂ ਨੂੰ ਇਹ ਚੀਜ਼ਾਂ ਆਪਣੇ ਘਰੇ ਜਮ੍ਹਾਂ ਕਰਨ ਦੇ ਲਈ ਉਦੇਸ਼ ਦਿੱਤੇ ਹਨ। ਸੰਗਤ ਜੀ, ਕਈ ਪਿੰਡਾਂ ਵਿੱਚ ਕਰਨੀ ਵਾਲੇ ਸੰਤਾਂ ਨੇ ਬਹੁਤ ਮਾਤਰਾ ਵਿੱਚ ਅਚਾਰ ਪਵਾਏ ਹਨ। ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਅਜਿਹਾ ਸਮਾਂ ਵੀ ਆਵੇਗਾ, ਖਾਣ ਨੂੰ ਅਚਾਰ ਤੋਂ ਸਿਵਾ ਕੁਝ ਵੀ ਨਹੀਂ ਹੋਵੇਗਾ ਜੀ। ਸੰਗਤ ਜੀ, ਸੋਚ ਕੇ ਬੜਾ ਹੀ ਡਰ ਲੱਗਦਾ ਹੈ। ਉਹ ਗੱਲਾਂ ਹੁਣ ਯਾਦ ਆਉਂਦੀਆਂ ਹਨ ਜਦੋਂ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਧਰਮ ਦੀ ਖਾਤਰ ਆਪਣੇ ਆਪ ਨੂੰ ਵਾਰ ਦਿੱਤਾ ਸੀ। ਇਸ ਲਈ ਸੰਗਤ ਜੀ, ਆਪਣੇ ਕੋਲ ਸਿਰਫ ਇੱਕੋ ਇੱਕ ਮੰਤਰ ਹੈ ਜੋ ਕਿ ਇਸ ਮਾੜੇ ਸਮੇਂ ਨੂੰ ਟਾਲ ਸਕਦਾ ਹੈ ਜੀ। ਉਹ ਹੈ ਸਮੁੱਚੀ ਸੰਗਤ ਦੀ ਅਰਦਾਸ। ਸਾਨੂੰ ਰਲ ਕੇ ਉਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਜੀ, ਇਸ ਭਿਆਨਕ ਸਮੇਂ ਵਿੱਚ ਸਾਡੇ ਨਾਲ ਹਮੇਸ਼ਾ ਬਣੇ ਰਹਿਣਾ। ਜਿਸ ਤਰ੍ਹਾਂ ਦੀਆਂ ਇਹ ਗੱਲਾਂ ਉੱਡ ਰਹੀਆਂ ਹਨ ਜਾਂ ਜਿਸ ਤਰ੍ਹਾਂ ਦੇ ਹਾਲਾਤ ਅੱਜ ਦੇ ਸਮੇਂ ਵਿੱਚ ਬਣੇ ਹੋਏ ਹਨ, ਸਾਨੂੰ ਇਸ ਦੁੱਖ ਦੀ ਘੜੀ ਵਿੱਚੋਂ ਬਾਹਰ ਕੱਢਣਾ ਜੀ। ਸੰਗਤ ਜੀ, ਇੱਕ ਅੱਧੀ ਸੰਗਤ ਨਾਲ ਅਰਦਾਸ ਪੂਰੀ ਨਹੀਂ ਹੋ ਸਕਦੀ, ਕਿਉਂਕਿ ਸਾਨੂੰ ਸਭ ਪਤਾ ਹੈ ਕਿ ਵੇਲਾ ਕਿਹੋ ਜਿਹਾ ਚੱਲ ਰਿਹਾ ਹੈ। ਘੋਰ ਅੰਧਕਾਰ ਦੁਨੀਆ ਤੇ ਆਉਣ ਵਾਲਾ ਹੈ ਜੀ, ਜੋ ਅਸੀਂ ਸਾਡੇ ਗੁਰੂਆਂ ਪੀਰਾਂ ਦੀਆਂ ਇਤਿਹਾਸਕ ਕਿਤਾਬਾਂ ਵਿੱਚ ਲਿਖਿਆ ਦੇਖਿਆ ਹੈ ਜੀ। ਇੰਝ ਲੱਗਦਾ ਹੈ ਉਹ ਸਭ ਹੁਣ ਪੂਰਾ ਹੋਣ ਵਾਲਾ ਹੈ। ਮਹਾਂਪੁਰਖ ਤਾਂ ਇੱਥੋਂ ਤੱਕ ਵੀ ਕਹਿ ਗਏ ਹਨ ਕਿ ਸਿਰਫ ਉਹੀ ਸਰੀਰ ਹੀ ਜਿਉਂਦੇ ਰਹਿਣਗੇ ਜੋ ਕਿ ਵਾਹਿਗੁਰੂ ਦਾ ਨਾਮ ਜਪ ਕਰਨਗੇ ਅਤੇ ਜਿਨ੍ਹਾਂ ਨੇ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਇਆ ਅਤੇ ਕਿਸੇ ਨਾਲ ਠੱਗੀ ਨਹੀਂ ਮਾਰੀ। ਕਿਉਂਕਿ ਸੰਗਤ ਜੀ, ਜਦੋਂ ਜਦੋਂ ਸਾਡੀ ਧਰਤੀ ਉੱਤੇ ਪਾਪ ਵਧਿਆ ਨਾ, ਕਿਸੇ ਨਾ ਕਿਸੇ ਘਟਨਾ ਕਾਰਨ ਇਹ ਦੁਨੀਆ ਦਾ ਅੰਤ ਹੋਇਆ ਹੈ। ਤੁਸੀਂ ਦੇਖੋ, ਪਹਿਲਾਂ ਕਰੋਨਾ ਮਹਾਮਾਰੀ ਆਈ, ਕਿੰਨੀ ਦੁਨੀਆ ਉਸ ਵਿੱਚ ਆਪਣਾ ਦਮ ਤੋੜ ਗਈ। ਸੰਗਤ ਜੀ, ਜਦੋਂ ਅਸੀਂ ਬੇਜ਼ੁਬਾਨਾਂ ਉੱਪਰ ਜ਼ੁਲਮ ਕਰਦੇ ਹਾਂ ਨਾ, ਕੁਦਰਤ ਦੇ ਬਣਾਏ ਹੋਏ ਸਾਰੇ ਸਿਸਟਮ ਨੂੰ ਆਪਣੇ ਅਨੁਸਾਰ ਢਾਲਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਫਿਰ ਕੁਦਰਤ ਵੀ ਇਹੋ ਤਰ੍ਹਾਂ ਹੀ ਸਾਨੂੰ ਜਵਾਬ ਦਿੰਦੀ ਹੈ ਜੀ। ਭਾਰਤ ਅਤੇ ਪਾਕਿਸਤਾਨ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਅੱਜ ਦੇ ਸਮੇਂ ਵਿੱਚ ਬਣੇ ਹੋਏ ਹਨ, ਤਾਂ ਅਸੀਂ ਉਸ ਵਾਹਿਗੁਰੂ ਪਰਮਾਤਮਾ ਜੀ ਅੱਗੇ ਅਰਦਾਸ ਕਰਨ ਤੋਂ ਬਿਨਾਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਉਸ ਅਕਾਲ ਪੁਰਖ ਤੋਂ ਉੱਪਰ ਕੋਈ ਵੀ ਸ਼ਕਤੀ ਨਹੀਂ ਹੈ ਜੀ ਜੋ ਸਾਨੂੰ ਇਸ ਪਰੇਸ਼ਾਨੀ ਵਿੱਚੋਂ ਬਾਹਰ ਕੱਢ ਸਕੇ। ਇਸ ਲਈ ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਸਾਰਾ ਦਿਨ ਕੰਮਕਾਰ ਕਰਦੇ ਬਸ moolmantar ਦਾ ਜਾਪ ਕਰਦੇ ਰਹਿਣਾ ਹੈ ਅਤੇ ਸਾਰੀ ਸ੍ਰਿਸ਼ਟੀ ਲਈ ਸਿਰਫ ਚੰਗੇ ਵੇਲੇ ਦੀ ਅਰਦਾਸ ਕਰਨੀ ਹੈ ਜੀ। ਅਤੇ ਸੰਗਤ ਜੀ, ਇਸ ਦੇ ਨਾਲ ਨਾਲ ਹੀ ਤੁਸੀਂ ਘੱਟ ਤੋਂ ਘੱਟ ਪੰਜ ਛੇ ਦਿਨਾਂ ਲਈ ਕਿਤੇ ਵੀ ਜ਼ਰੂਰੀ ਕੰਮ ਦੇ ਲਈ ਬਾਹਰ ਨਹੀਂ ਜਾਣਾ ਅਤੇ ਜਿਹੜੀਆਂ ਚੀਜ਼ਾਂ ਤੁਹਾਡੇ ਲਈ ਬਹੁਤ ਜ਼ਰੂਰੀ ਹਨ ਉਹ ਜ਼ਰੂਰ ਘਰ ਵਿੱਚ ਪਹਿਲਾਂ ਹੀ ਲੈ ਕੇ ਰੱਖ ਲੈਣੀਆਂ ਹਨ। ਜੇਕਰ ਅਰਦਾਸ ਬੇਨਤੀ ਰਾਤ ਨੂੰ ਦੋ ਤੋਂ ਤਿੰਨ ਵਜੇ ਦੇ ਵਿਚਕਾਰ ਹੋਵੇ ਤਾਂ ਜ਼ਿਆਦਾ ਲਾਭ ਸਾਨੂੰ ਪ੍ਰਾਪਤ ਹੋਵੇਗਾ ਜੀ, ਕਿਉਂਕਿ ਸੰਗਤ ਜੀ ਦੋ ਤੋਂ ਤਿੰਨ ਵਜੇ ਦੇ ਵਿਚਕਾਰ ਸਾਡੇ ਸੱਤ ਤੱਤ ਐਕਟਿਵ ਹੁੰਦੇ ਹਨ। ਉਸ ਸਮੇਂ ਨੂੰ ਬ੍ਰਹਮ ਮੂਹਰਤ ਵੀ ਕਿਹਾ ਜਾਂਦਾ ਹੈ। ਸੁੱਤੀਆਂ ਸ਼ਕਤੀਆਂ ਉਸ ਵੇਲੇ ਆਪਣੀ ਚਰਮ ਸੀਮਾ ਤੇ ਹੁੰਦੀਆਂ ਹਨ। ਇਸ ਲਈ ਬਸ ਵਾਹਿਗੁਰੂ ਦਾ ਜਾਪ ਕਰੋ, ਜਿੰਨਾ ਹੋ ਸਕਦਾ ਹੈ ਉਸ ਅਕਾਲ ਪੁਰਖ ਨੂੰ ਚੇਤੇ ਰੱਖੋ ਜੀ। ਗ੍ਰਹਿਾਂ ਦੇ ਹਿਸਾਬ ਨਾਲ ਦੇਖੀਏ ਤਾਂ ਦੋ ਹਜ਼ਾਰ ਪੱਚੀ ਵਿੱਚ ਕੁਝ ਤਾਂ ਅਜਿਹਾ ਹੋਣ ਵਾਲਾ ਹੈ ਜਿਸ ਨਾਲ ਪੂਰੀ ਦੁਨੀਆ ਤੇ ਇਸ ਦਾ ਪ੍ਰਭਾਵ ਦੇਖਣ ਨੂੰ ਜ਼ਰੂਰ ਮਿਲੇਗਾ ਜੀ। ਪਰ ਘਰ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਤੁਸੀਂ ਇੱਕ ਖੰਡ ਵਾਲੀ ਰੋਟੀ ਬਣਾ ਲੈਣੀ ਹੈ ਅਤੇ ਸਾਰੇ ਪਰਿਵਾਰ ਦੀ ਛਾਤੀ ਨਾਲ ਸੱਤ ਵਾਰ ਲਗਾ ਕੇ ਆਪਣੇ ਵਿਹੜੇ ਵਿੱਚ ਚੂਰੀ ਕੁੱਟ ਕੇ ਉਸ ਨੂੰ ਖਿਲਾਰ ਦੇਣਾ ਹੈ। ਪਰ ਸੰਗਤ ਜੀ ਯਾਦ ਰੱਖਿਓ, ਉਹ ਚੂਰੀ ਤੁਹਾਡੇ ਪੈਰਾਂ ਥੱਲੇ ਨਹੀਂ ਆਉਣੀ ਚਾਹੀਦੀ। ਪਰ ਸੰਗਤ ਜੀ, ਅਰਦਾਸ ਬਿਨਾਂ ਅਸੀਂ ਆਪਣੇ ਮਨ ਨੂੰ ਹਲਕਾ ਨਹੀਂ ਕਰ ਸਕਦੇ। ਯੂਕਰੇਨ ਵਿੱਚ ਹੋਏ ਯੁੱਧ ਦੀਆਂ ਤਸਵੀਰਾਂ ਦੇਖ ਕੇ ਬੜਾ ਹੀ ਮਨ ਪਰੇਸ਼ਾਨ ਹੁੰਦਾ ਜੀ। ਜੰਗ ਵਿੱਚ ਹਮੇਸ਼ਾ ਹੀ ਮਾਸੂਮਾਂ ਦੀ ਜਾਨ ਜ਼ਿਆਦਾ ਜਾਂਦੀ ਹੈ ਅਤੇ ਜੋ ਇਸ ਕੁਦਰਤ ਦਾ ਨੁਕਸਾਨ ਹੁੰਦਾ ਹੈ ਉਸ ਦਾ ਸੰਗਤ ਜੀ ਕੋਈ ਵੀ ਹਿਸਾਬ ਕਿਤਾਬ ਨਹੀਂ ਰਹਿੰਦਾ ਜੀ। ਇਸ ਲਈ moolmantar ਜੀ ਦਾ ਜਾਪ ਕਰੋ, ਕਿਉਂਕਿ ਕਿਸੇ ਨੂੰ ਵੀ ਕਿਸੇ ਦੇ ਵੀ ਕੀਤੇ ਪਾਪਾਂ ਦਾ ਕੋਈ ਵੀ ਨਹੀਂ ਪਤਾ। ਸਿਰਫ ਉਹ ਅਕਾਲ ਪੁਰਖ ਹੀ ਆਪਣੇ ਕੀਤੇ ਚੰਗੇ ਮਾੜੇ ਕੰਮਾਂ ਨੂੰ ਧਿਆਨ ਵਿੱਚ ਰੱਖਦਾ ਹੈ ਜੀ। ਇਸ ਲਈ ਆਪਣਾ ਰਾਸ਼ਨ ਪਾਣੀ ਪਹਿਲਾਂ ਹੀ ਘਰ ਵਿੱਚ ਦੋ ਤੋਂ ਪੰਜ ਦਿਨਾਂ ਦਾ ਰੱਖ ਸਕਦੇ ਹੋ। ਆਪਣੀਆਂ ਦਵਾਈਆਂ ਬੂਟੀਆਂ ਵੀ ਤੁਸੀਂ ਪਹਿਲਾਂ ਹੀ ਘਰ ਵਿੱਚ ਰੱਖ ਲੈਣੀਆਂ ਹਨ ਜੀ, ਕਿਉਂਕਿ ਘਰਾਂ ਵਿੱਚ ਬਜ਼ੁਰਗਾਂ ਅਤੇ ਬੱਚਿਆਂ ਦੀ ਸਿਹਤ ਕਿਸੇ ਵੇਲੇ ਵੀ ਖਰਾਬ ਹੋ ਸਕਦੀ ਹੈ ਜੀ। ਸੰਗਤ ਜੀ, ਇਹ ਉਹ ਵੇਲਾ ਹੈ ਜਦੋਂ ਸਾਨੂੰ ਸਿਰਫ ਪਰਮਾਤਮਾ ਤੋਂ ਹੀ ਨਿਆਂ ਮਿਲ ਸਕਦਾ ਹੈ। ਵਾਹਿਗੁਰੂ ਮਿਹਰ ਕਰੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਜੰਗ ਨਾ ਲੱਗੇ ਅਤੇ ਸਾਰੇ ਆਪੋ ਆਪਣੇ ਘਰ ਵਿੱਚ ਆਪਣੇ ਬੱਚਿਆਂ ਦੇ ਵਿੱਚ ਹੱਸਦੇ ਵਸਦੇ ਰਹਿਣ।
ਇਹੀ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਜੀ। ਬਾਕੀ ਸੰਗਤ ਜੀ, ਜੋ ਵਾਹਿਗੁਰੂ ਨੇ ਲਿਖਿਆ ਹੈ ਨਾ, ਜੋ ਸਾਡੇ ਗੁਰੂ ਸਾਹਿਬਾਨਾਂ ਨੇ ਬਚਨ ਕੀਤੇ ਹਨ, ਉਹਨਾਂ ਨੂੰ ਦੁਨੀਆ ਦੀ ਕੋਈ ਵੀ ਤਾਕਤ ਰੋਕ ਨਹੀਂ ਸਕਦੀ। ਪਰ ਸਾਡੇ ਸੰਤ ਇਹੀ ਕਹਿੰਦੇ ਹਨ ਕਿ ਜੇਕਰ ਅਸੀਂ ਸੱਚੇ ਦਿਲ ਦੇ ਨਾਲ ਉਸ ਪਰਮਾਤਮਾ ਕੋਲ ਅੱਜ ਤੱਕ ਦੇ ਕੀਤੇ ਮਾੜੇ ਕੰਮਾਂ ਦੀ ਮਾਫੀ ਮੰਗਦੇ ਹਾਂ, ਤਾਂ ਹੋ ਸਕਦਾ ਕਿ ਅਕਾਲ ਪੁਰਖ ਇਸ ਵੇਲੇ ਹੋਣ ਵਾਲੀਆਂ ਅਣਹੋਣੀਆਂ ਨੂੰ ਟਾਲ ਦੇਣ। ਸੰਗਤਾਂ ਦਾ ਇਹ ਵੀ ਸਵਾਲ ਹੋ ਸਕਦਾ ਹੈ ਕਿ ਜਦੋਂ ਵੀ ਅਸੀਂ moolmantar ਦਾ ਜਾਪ ਕਰਨਾ ਹੈ ਤਾਂ ਕੀ ਸਾਨੂੰ ਨਹਾਉਣਾ ਜ਼ਰੂਰੀ ਹੈ? ਤਾਂ ਸੰਗਤ ਜੀ, ਇੱਕ ਵਾਰ ਤੁਸੀਂ ਅੰਮ੍ਰਿਤ ਵੇਲੇ ਤਾਂ ਜ਼ਰੂਰ ਨਹਾਉਣਾ ਹੈ, ਪਰ ਬਾਅਦ ਵਿੱਚ ਤੁਸੀਂ ਸਿਰਫ ਮੂੰਹ ਨੂੰ ਸੁੱਚਾ ਕਰਕੇ ਸਾਰਾ ਦਿਨ moolmantar ਜੀ ਦਾ ਜਾਪ ਕਰ ਸਕਦੇ ਹੋ। ਜੇਕਰ ਤੁਸੀਂ ਲਗਾਤਾਰ ਜਾਪ ਕਰਦੇ ਹੋ ਅਤੇ ਸਮੁੱਚੀ ਸੰਗਤ ਜੋ ਇਸ ਵੀਡੀਓ ਨੂੰ ਦੇਖ ਰਹੀ ਹੈ ਜਾਪ ਕਰਦੀ ਹੈ, ਤਾਂ ਪੱਕੇ ਤੌਰ ਤੇ ਵਾਹਿਗੁਰੂ ਜੀ ਸਾਡੇ ਉੱਪਰ ਮਿਹਰ ਕਰਨਗੇ ਅਤੇ ਆਪਣੇ ਕੀਤੇ ਬਚਨਾਂ ਤੋਂ ਸਾਨੂੰ ਮੁਕਤੀ ਦੇ ਦੇਣਗੇ। ਜਾਂਦੇ ਜਾਂਦੇ ਸੰਗਤ ਜੀ, ਫਿਰ ਤੋਂ ਇਹੀ ਅਰਦਾਸ ਕਰਾਂਗੇ ਕਿ ਕਿਸੇ ਦਾ ਵੀ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ, ਇਹ ਦੁਨੀਆ ਇਸੇ ਤਰ੍ਹਾਂ ਹੀ ਹੱਸਦੀ ਵਸਦੀ ਰਹੇ, ਕਿਉਂਕਿ ਜੰਗ ਦੇ ਨਾਲ ਹਮੇਸ਼ਾ ਮਾਸੂਮਾਂ ਦੇ ਘਰ ਹੀ ਉਜੜਦੇ ਹਨ। ਇਸ ਕਰਕੇ ਸਮੁੱਚੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ moolmantar ਜੀ ਦਾ ਜਾਪ ਕਰੋ ਜੀ। ਇਸੇ ਨਾਲ ਹੀ ਸੰਗਤ ਜੀ, ਇਹ ਵੀਡੀਓ ਸਮਾਪਤ ਹੁੰਦੀ ਹੈ। ਤੁਸੀਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।